ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਨਾਵਾ। ਸਾਧੂ ਇਹੋ ਮਨੁ ਗਹਿਓ ਨ ਜਾਈ, ਚੰਚਲ ਤ੍ਰਿਸ਼ਨਾ ਸੰਗੇ ਬਸਤੁ ਹੈ, ਯਾ ਤੇ ਥਿਰ ਨ ਰਹਾਈ। ਰਹਾਉ। ਕਠਨ ਕ੍ਰੋਧ ਘਟ ਹੀ ਕੇ ਭੀਤਰੇ, ਜਿਹ ਸੋਧੇ ਸਭ ਬਿਸਰਾਈ। ਰਤਨ ਗਿਆਨ ਸਭ ਕੋ ਹੇਰੇ ਲੀਨਾ, ਤਾਸਿਓ ਕਛ ਨ ਬਸਾਈ। ਜੋਗੀ ਜਤਨ ਕਰਤ ਸਭੇ ਹਾਰੇ, ਗੁਨੀ ਰਹੇ ਗੁਣ ਗਾਈ। ਜਨ ਨਾਨਕ ਹਰਿ ਭਏ ਦਇਆਲਾ, ਤਾਉ ਸਭ ਵਿਧਿ ਬਨ ਆਈ। ਗਉੜੀ ਮਹੱਲਾ ਨਾਵਾ। ਸਾਧੂ ਗੋਬਿੰਦ ਕੇ ਗੁਣ ਗਾਵਾ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵਾ। ਰਹਾਉ। ਪਤਿਤ ਪੁਨੀਤ ਦੀਨ ਬੰਧ ਹਰੇ, ਸਰਨੇ ਤਾਹੇ ਤੁਮ ਆਵਾ। ਗਜ ਕੋ ਤਰਾਸੁ ਮਿਟਿਓ ਜਿਹ ਸਿਮਰਤ, ਤੁਮ ਕਾਹੇ ਬਿਸਰਾਵਾ। ਤਜੇ ਅਭਿਮਾਨ ਮੋਹ ਮਾਇਆ ਫੋਨੇ, ਭਜਨ ਰਾਮ ਚਿਤ ਲਾਵਾ। ਨਾਨਕ ਕਹਤ ਮੁਕਤੇ ਪੰਥ ਇਹੋ, ਗੁਰਮੁਖੇ ਹੋਏ ਤੁਮ ਪਾਵਾ। ਗਉੜੀ ਮਹੱਲਾ ਨਾਵਾ। ਕੋ ਮਾਈ ਭੁੱਲਿਓ ਮਨੋ ਸਮਝਾਵੈ, ਵੇਦ ਪੁਰਾਨ ਸਾਧੁ ਮਗ ਸੁਨ ਕਰੇ, ਨਿਮਖ ਨ ਹਰੇ ਗੁਣ ਗਾਵੈ। ਰਹਾਉ। ਦੁਰਲਭ ਦੇਹ ਪਾਏ ਮਾਨਸ ਕੀ, ਬਿਰਥਾ ਜਨਮ ਸਿਰਾਵੈ। ਮਾਇਆ ਮੋਹ ਮਹਾ ਸੰਕਟ ਬਨ, ਤਾਸਿਓ ਰੁਚ ਉਪਜਾਵੈ।
ਅੰਤਰੇ ਬਾਹਰੇ ਸਦਾ ਸੰਗ ਪ੍ਰਭੂ, ਤਾਸਿਓ ਨੇਹ ਨ ਲਾਵੈ। ਨਾਨਕ ਮੁਕਤ ਤਾਹੇ ਤੁਮ ਮਾਨਹੁ, ਜਿਹ ਘਟੇ ਰਾਮ ਸਮਾਵੈ। ਗਉੜੀ ਮਹੱਲਾ ਨਾਵਾ। ਸਾਧੂ ਰਾਮ ਸਰਨ ਬਿਸਰਾਮਾ, ਵੇਦ ਪੁਰਾਨ ਪੜੇ ਕੋ ਇਹ ਗੁਣ, ਸਿਮਰੇ ਹਰਿ ਕੋ ਨਾਮਾ। ਰਹਾਉ। ਲੋਭ ਮੋਹ ਮਾਇਆ ਮਮਤਾ ਫੋਨੇ, ਆਓ ਬਿਖਿਅਨ ਕੀ ਸੇਵਾ। ਹਰਖ ਸੋਗ ਪਰਸੈ ਜਿਹ ਨਾਹਨੇ, ਸੋ ਮੂਰਤ ਹੈ ਦੇਵਾ। ਸੁਰਗ ਨਰਕ ਅੰਮ੍ਰਿਤ ਬਿਖੂ ਇਹ ਸਭ, ਤਿਉ ਕੰਚਨ ਅਰੁ ਪੈਸਾ। ਉਸਤਤ ਤੇ ਨਿੰਦਾ ਇਹ ਸਮ ਜਾ ਕੈ, ਲੋਭ ਮੋਹ ਫੁਨੇ ਤੈਸਾ। ਦੁਖ ਸੁਖ ਇਹ ਬਾਧੇ ਜਿਹ ਨਾਹਨੇ, ਤਿਹ ਤੁਮ ਜਾਣੋ ਗਿਆਨੀ। ਨਾਨਕ ਮੁਕਤ ਤਾਹੇ ਤੁਮ ਮਾਨੋ, ਇਹ ਵਿਧਿ ਕੋ ਜੋ ਪ੍ਰਾਨੀ। ਗਉੜੀ ਮਹੱਲਾ ਨਾਵਾ। ਮਨ ਰੇ ਕਹਾ ਭਇਓ ਤੈ ਬਉਰਾ, ਅਹਿ ਨੇਸੇ ਆਧ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹਾਉਰਾ। ਰਹਾਉ। ਜੋ ਤਾਨੋ ਤੈ ਆਪਣੋ ਕਰੇ ਮਾਨਿਓ, ਆਰੋ ਸੁੰਦਰ ਗ੍ਰਹਿ ਨਾਰੀ। ਇਨ ਮੈਂ ਕਛੁ ਤੇਰੋ ਰੇ ਨਾਹਨੇ, ਦੇਖੋ ਸੋਚ ਵਿਚਾਰੀ। ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਾਤੇ ਨਹੀਂ ਜਾਣੀ। ਨਿਮਖ ਨ ਲੀਨ ਭਇਓ ਚਰਨਨ ਸਿਉ, ਬਿਰਥਾ ਔਧ ਸਿਰਾਨੀ। ਕਹੋ ਨਾਨਕ ਸੋਈ ਨਰ ਸੁਖੀਆ, RAM ਨਾਮ ਗੁਣ ਗਾਵੈ।
ਔਰ ਸਗਲ ਜਗੁ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਗਉੜੀ ਮਹੱਲਾ ਨਾਵਾ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਇਆਲ ਸਗਲ ਭੈ ਭੰਜਨ, ਸਰਨੇ ਤਾਹੇ ਤੁਮ ਪਰ ਰੇ। ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ, ਤਾ ਕੋ ਨਾਮ ਹੀਐ ਮੋ ਧਰ ਰੇ। ਪਾਵਨ ਨਾਮ ਜਗਤ ਮੈਂ ਹਰਿ ਕੋ, ਸਿਮਰੇ ਸਿਮਰੇ ਕਸਮਲ ਸਭ ਹਰ ਰੇ। ਮਾਨਸ ਦੇਹ ਬਹਰੇ ਨਹ ਪਾਵੈ, ਕਛੂ ਉਪਾਉ ਮੁਕਤਿ ਕਾ ਕਰ ਰੇ। ਨਾਨਕ ਕਹਤ ਗਾਏ ਕਰੁਣਾ ਮੈਂ, ਭਵ ਸਾਗਰ ਕੈ ਪਾਰ ਉਤਰ ਰੇ। ਰਾਗ ਗਉੜੀ ਅਸ਼ਟਪਦੀਆ ਮਹੱਲਾ ਪਹਿਲਾ। ਗਉੜੀ ਗੁਆਰੇਰੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਗੁਰ ਪ੍ਰਸਾਦਿ। ਨਿਧਿ ਸਿਧਿ ਨਿਰਮਲ ਨਾਮ ਵਿਚਾਰ, ਪੂਰਨ ਪੂਰੇ ਰਹਿਆ ਬਿਖੁਮਾਰੇ। ਤ੍ਰਿਕੁਟੀ ਛੁਟੀ ਬਿਮਲ ਮਝਾਰੇ, ਗੁਰ ਕੀ ਮਤੇ ਜੀਏ ਆਈ ਕਾਰੇ। ਇਨ ਬਿਧਿ ਰਾਮ ਰਮਤ ਮਨੋ ਮਾਨਿਆ, ਗਿਆਨ ਅੰਜਨ ਗੁਰ ਸਬਦ ਪਛਾਨਿਆ। ਰਹਾਉ। ਏਕੋ ਸੁਖ ਮਾਨਿਆ ਸਹਜ ਮਿਲਾਇਆ, ਨਿਰਮਲ ਬਾਣੀ ਭਰਮ ਚੁਕਾਇਆ।
ਲਾਲ ਭਏ ਸੂਹਾ ਰੰਗ ਮਾਇਆ, ਨਦਰ ਭਈ ਬਿਖ ਠਾਕੇ ਰਹਾਇਆ। ਉਲਟ ਪਈ ਜੀਵਤ ਮਰੇ ਜਾਗਿਆ, ਸਬਦੇ ਰਵੇ ਮਨੁ ਹਰੇ ਸਿਉ ਲਾਗਿਆ। ਰਸ ਸੰਗ੍ਰਹਿ ਬਿਖ ਪਰਹਰੇ ਤਿਆਗਿਆ, ਪਾਏ ਬਸੇ ਜਮ ਕਾ ਭਉ ਭਾਗਿਆ। ਸਾਧ ਰਹੇ ਬਾਦੰ ਅਹੰਕਾਰਾ, ਚੇਤੋ ਹਰਿ ਸਿਉ ਰਾਤਾ ਹੁਕਮ ਅਪਾਰਾ। ਜਾਤੇ ਰਹੇ ਪਾਤੇ ਕੇ ਆਚਾਰਾ, ਦ੍ਰਿਸ਼ਟ ਭਈ ਸੁਖ ਆਤਮ ਧਾਰਾ। ਤੁਝ ਬਿਨੁ ਕੋਇ ਨ ਦੇਖਾਉ ਮੀਤ, ਕਿਸੁ ਸੇਵਾ ਕਿਸੁ ਦੇਵਾ ਚੀਤ। ਕਿਸੁ ਪੁੱਛਾਉ ਕਿਸੁ ਲਗਾਉ ਪਾਏ, ਕਿਸੁ ਉਪਦੇਸੇ ਰਹਾ ਲਿਵ ਲਾਏ। ਗੁਰ ਸੇਵੀ ਗੁਰ ਲਗਾਉ ਪਾਏ, ਭਗਤ ਕਰੀ ਰਾਚਾਉ ਹਰਿ ਨਾਇ। ਸਿੱਖਿਆ ਦੀਖਿਆ ਭੋਜਨ ਭਾਉ, ਹੁਕਮ ਸੰਜੋਗੀ ਨਿਜ ਘਰ ਜਾਉ। ਗਰਭ ਗਤੰ ਸੁਖ ਆਤਮ ਧਿਆਨਾ, ਜੋਤਿ ਭਈ ਜੋਤੀ ਮਾਹੇ ਸਮਾਨਾ। ਲਿਖ ਤੂੰ ਮਿਟੈ ਨਹੀਂ ਸਬਦ ਨਿਸ਼ਾਨਾ, ਕਰਤਾ ਕਰਣਾ ਕਰਤਾ ਜਾਨਾ। ਨਹ ਪੰਡਿਤ ਨਹ ਚਤੁਰ ਸਿਆਣਾ, ਨਹ ਭੂਲੋ ਨਹ ਭਰਮੇ ਭੁਲਾਨਾ। ਕਥਉ ਨ ਕਥਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਜੇ ਸਮਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।